ਰੀਸੈਂਟਲੀ ਬੱਸ ਜਿਹੜੀ ਅਸੀਂ ਹੁਣ ਇਹਦਾ ਨੰਬਰ ਵੇਖ ਕੇ ਇਹਨੂੰ ਦੇਖਿਆ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਹੈ ਜੀ। ਇਹ ਮੁਕਤਸਰ ਸਾਹਿਬ ਤੋਂ ਆਏ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਗਏ ਸੀ।
ਕਿੰਨੀਆਂ ਸਵਾਰੀਆਂ ਵਿੱਚ ਬੈਠੀਆਂ?
ਤਕਰੀਬਨ ਸਵਾਰੀਆਂ ਵੇਖੋ ਜੀ, ਐਜ਼ ਪਰ ਅਸੀਂ ਕਾਊਂਟਿੰਗ ਤੇ ਨਹੀਂ ਦੱਸ ਸਕਦੇ, ਪਰ ਅੰਦਰੋਂ ਵੀ ਭਰੀ ਹੋਈ ਸੀ, ਅਕੋਰਡਿੰਗ ਟੂ ਜੋ ਵੀ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ, ਕਿਉਂਕਿ ਪੁਲਿਸ ਪਾਰਟੀ ਤੇ ਲੇਟ ਆਈ ਹੈ। ਜਦੋਂ ਤੱਕ ਅਸੀਂ ਆਏ ਸੀ ਤੇ ਆਲਮੋਸਟ ਹੀ ਜਿਹੜੇ ਆ ਬੱਸ ਖਾਲੀ ਸੀ ਤੇ ਇੱਥੋਂ ਦੇ ਅੱਧੇ ਬੰਦੇ ਜਾ ਚੁੱਕੇ ਸੀ।
ਕਿੰਨੇ ਕੁ ਲੋਕ ਜ਼ਖਮੀ?
ਭਰੀ ਹੋਈ ਸੀ ਬੱਸ ਤੇ ਉੱਪਰ ਵੀ 8-10 ਬੰਦੇ ਬੈਠੇ ਹੋਏ ਸੀ। ਇੱਕ ਬੰਦਾ ਜ਼ਖਮੀ ਹੈ ਜੀ ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ, ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ। ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਜੀ ਇਹਦੇ
ਤਿੰਨ ਜਣਿਆਂ ਦੀ ਮੌਤ ਹੋਈ। ਮੈਮ, ਉਹਨਾਂ ਦੀ ਆਪਣਾ ਪਤਾ ਲੱਗਾ ਜਿਹੜੇ ਲੜਕੇ, ਪਛਾਣ ਹੋਈ ਉਹਨਾਂ ਦੀ ਜਿਨ੍ਹਾਂ ਦੀ ਮੌਤ ਹੋਈ?
ਅਜੇ ਅਸੀਂ ਉਹਨਾਂ ਦੇ ਵਾਰਸਾਂ ਦਾ ਪਤਾ ਕਰ ਰਹੇ ਹਾਂ ਜੀ ਵੀ ਕੌਣ ਆ, ਕੀ ਨਾਲ ਹੈਗੇ ਆ ਕਿ ਨਹੀਂ। ਇਹ ਪਤਾ ਲੱਗਿਆ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਏਜ ਜਿਹੜੀ ਆ, ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ, ਤਕਰੀਬਨ 18 ਸਾਲ ਤੋਂ ਘੱਟ ਸੀ ਤੇ ਇੱਕ 20-22 ਸਾਲ ਦਾ ਸੀ ਉਹ।
ਠੀਕ ਹੈ ਮੈਮ, ਇਹ ਕੋਈ ਸ਼ਰਧਾਲੂ ਹੈਗੇ ਸੀ ਸਾਰੇ?
ਹਾਂਜੀ ਹਾਂਜੀ, ਇਹ ਸ਼ਰਧਾਲੂ ਸੀ, ਬਾਬਾ ਬੁੱਢਾ ਸਾਹਿਬ ਗਏ ਸੀ ਮੱਥਾ ਟੇਕਣ, ਉੱਥੋਂ ਆ ਰਹੇ ਸੀ।
ਬੱਸ ਦਾ ਡਰਾਈਵਰ ਮੈਡਮ?
ਬੱਸ ਦਾ ਡਰਾਈਵਰ ਜੀ ਅਸੀਂ ਹੁਣ ਆਏ ਆ, ਕੋਈ ਵੀ ਇੱਥੇ ਹੈ ਨਹੀਂ ਆ। ਅਸੀਂ ਉਹਨੂੰ ਕਰਦੇ ਫਾਈਂਡ ਆਊਟ ਕਿੱਥੇ ਗਿਆ ਆ, ਭਾਲ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏ।
ਹੋਈ ਹੈ ਇਹਨੂੰ ਹਾਦਸੇ ਨੂੰ ਤੇ ਤੁਹਾਨੂੰ ਕਦੋਂ ਇਨਫੋਰਮੇਸ਼ਨ?
ਵੇਖੋ ਜੀ, ਹਾਦਸੇ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਹੋਏਗਾ ਤੇ ਇੱਥੇ ਜਦੋਂ ਇਹ ਜਾ ਰਹੇ ਸੀ ਰਾਹਗੀਰ, ਇਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਆ ਕਿ ਇਸ ਤਰ੍ਹਾਂ ਬੱਸ ਜਿਹੜੀ ਆ ਇੱਕ ਹਾਦਸੇ ਦਾ ਸ਼ਿਕਾਰ ਹੋਈ ਆ ਤੇ ਇੱਥੇ ਲੱਗੀ ਹੋਈ ਆ। ਜਦੋਂ ਸਾਡੀ ਪੁਲਿਸ ਪਾਰਟੀ ਪਹੁੰਚੀ ਆ, ਕਿਉਂਕਿ ਸਾਡੇ ਹੁਣ ਡਿਊਟੀ ਅਫਸਰ ਸਾਹਿਬ ਜਿਹੜੇ ਇੰਜਰਡ ਹੈਗੇ ਆ, ਉਹਨਾਂ ਨੂੰ ਲੈ ਕੇ ਹਸਪੀਟਲ ਗਏ ਆ ਤੇ
ਕਿਹਾ ਜਾ ਰਿਹਾ ਜੀ ਤਿੰਨ ਬੰਦੇ ਜੇ ਉਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ ਹਾਂਜੀ, ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ।
ਉਹਨਾਂ ਦੀ ਪਛਾਣ ਹੋਈ ਹੈ ਜੀ, ਕਿੱਥੋਂ ਦੇ ਸੀ?
ਉਹਨਾਂ ਦੀ ਪਹਿਚਾਨ ਵੇਖੋ ਜੀ, ਉਹਨਾਂ ਦੇ ਦੇਖ ਰਹੇ ਆ ਜਿਹੜੇ ਨਾਲ, ਕਿਉਂਕਿ ਸਾਰੇ ਸ਼ੌਕਡ ਹੈਗੇ ਆ, ਨਾਲ ਜਿਹੜੇ ਆ ਥੋੜੀ ਛੋਟੀ ਉਮਰ ਦੇ ਹੈਗੇ ਆ ਸਾਰੇ, ਤੇ ਦੱਸਣ ਦੇ ਥੋੜਾ ਜਿਹਾ ਨਾ ਸ਼ੌਕ ਦੇ ਕਾਰਨ ਅਜੇ ਸਹੀ ਤਰ੍ਹਾਂ ਦੱਸ ਨਹੀਂ ਪਾ ਰਹੇ। ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਫਰਦਰ ਅੱਗੇ।
ਤੇ ਫੱਟੜ ਕਿੰਨੇ ਕੁ ਹੋਏ ਨੇ ਜੀ?
ਫੱਟੜ ਵੇਖ ਜੋ ਜ਼ਿਆਦਾ ਇੰਜਰਡ ਹੋਇਆ ਉਹ ਤੇ ਇੱਕ ਹੈਗਾ ਜੀ, ਇੱਕ ਬਾਕੀ ਹੈਗੇ ਇੱਕ ਦੋ ਜਿਨ੍ਹਾਂ ਦੇ ਛੋਟੀਆਂ ਮੋਟੀਆਂ ਸੱਟਾਂ ਲੱਗੀਆਂ।
ਤੇਜ਼ ਹੈਗੀ ਸੀ ਕੋਈ ਪਤਾ?
ਇਹ ਅਜੇ ਜੀ ਵੇਖੋ ਜੀ ਸਾਰਾ ਕੁਝ ਜੇਰੇ ਤਫਤੀਸ਼ ਹੀ ਆ, ਕਿਉਂਕਿ ਇਹ ਜਿਹੜੀ ਸੂਚਨਾ ਪੁਲਿਸ ਨੂੰ ਹਾਦਸਾ ਹੋਣ ਤੋਂ ਤਕਰੀਬਨ 10-15 ਮਿੰਟ ਬਾਅਦ ਮਿਲੀ ਆ ਜੀ।
ਬੀਆਰਟੀਸੀ ਲੇਨ ਦੇ ਵਿੱਚ ਕਹਿੰਦੇ ਜੀ ਉਹਦਾ ਜਿਹੜਾ ਸ਼ੇਡ ਪਿਆ ਉੱਤੇ, ਉਹਦੇ ਨਾਲ ਬੰਦੇ ਵੱਜੇ ਨੇ, ਓਵਰਲੋਡਡ ਸੀ।
ਹਾਂਜੀ ਹਾਂਜੀ, ਇਹੀ ਆ ਜੀ, ਜੋ ਵੀ ਆ, ਇਹ ਬੱਸ ਓਵਰਲੋਡਡ ਸੀ, ਉਹਦੇ ਉੱਪਰ 8-10 ਜਣੇ ਬੈਠੇ ਹੋਏ ਸੀ। ਹੁਣ ਦੇਖਾਂਗੇ, ਇਹਦੇ ਡਰਾਈਵਰ ਨੂੰ ਲਿਆਵਾਂਗੇ, ਪਲੱਸ ਜਿਹੜੀਆਂ ਹੋਰ ਸਵਾਰੀਆਂ ਉਹਨਾਂ ਨੂੰ ਪੁੱਛਗਿੱਛ
ਕੋਈ ਹੋਰ ਹੋਣਗੇ, ਕਿਉਂਕਿ ਡਰਾਈਵਰ ਤਕਰੀਬਨ ਹੋਰ ਹੁੰਦੇ ਨੇ।
ਹਾਂਜੀ ਹਾਂਜੀ, ਇਹੀ ਹੋਏਗਾ ਜੀ, ਸੇਮ ਇਹੀ ਹੋਏਗਾ।
ਹਾਲੇ ਪਤਾ ਕੀਤਾ ਜੀ ਇਹ ਬਾਦਸ਼ਾਹ ਮਤਲਬ ਕਿਹਨਾਂ ਦੀ ਇਹ ਬੱਸ, ਕਿੱਥੋਂ ਦੀ ਹੈ ਜੀ?
ਜੋ ਹਾਂਜੀ ਹਾਂਜੀ, ਨੰਬਰ ਬਠਿੰਡੇ ਦਾ ਜੀ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਆ ਜੀ। ਫਰਦਰ ਹੁਣ ਵੇਖਦੇ ਆ ਕਿਹਦੇ ਨਾਮ ਤੇ ਰਜਿਸਟਰ ਹੈਗੀ ਆ, ਕੌਣ ਇਹਦਾ ਓਨਰ ਆ ਜਾਂ ਕੀ ਕੌਣ ਇਹਦਾ ਡਰਾਈਵਰ ਹੈਗਾ, ਸਾਰਾ ਜੋ ਵੀ ਕਾਰਵਾਈ ਕਰ ਰਹੇ ਆ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਪਾਈ ਗਈ ਹੈ ਜੀ ਕਾਗਜ਼ੀ ਤੌਰ ਤੇ?
ਕਾਗਜ਼ੀ ਤੌਰ ਤੇ ਜੀ ਹੁਣ ਅਸੀਂ ਬੱਸ ਨੂੰ ਕਬਜ਼ੇ 'ਚ ਲੈ ਲਿਆ ਹੋਇਆ ਆ ਤੇ ਜਿਹੜੇ ਆਪਣੇ ਇੰਜਰਡ ਹੈਗੇ ਆ ਤੇ ਜਿਹੜੇ ਮ੍ਰਿਤਕ ਹੈਗੇ, ਉਹਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਤੇ ਇੰਜਰਡ ਦਾ ਇਲਾਜ ਕਰਾ ਰਹੇ ਆ ਜੀ, ਉਹਨਾਂ ਨੂੰ ਹਸਪਤਾਲ 'ਚ ਐਡਮਿਟ ਕਰਾਤਾ ਹੈ। ਤੇ।